ਇਹਨਾਂ video ਨੂੰ ਧਿਆਨ ਨਾਲ ਦੇਖੋ। ਇਹ video manali ਤੋਂ ਨੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਦੇ ਰਹੇ ਹਾਂ ਅਤੇ ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਇੱਕ ਵਿਅਕਤੀ ਲਈ ਇਹ ਜਾਣਕਾਰੀ ਜ਼ਰੂਰੀ ਵੀ ਬਹੁਤ ਹੈ। ਪਿਛਲੇ ਦਿਨੀਂ ਮੇਰਾ ਇੱਕ ਦੋਸਤ ਆਪਣੇ ਪਿੰਡੋਂ ਹੀ, ਬਾਈ ਨਿਰਮਲ, ਉਹ ਜਾ ਕੇ ਆਇਆ ਇੱਥੇ manali. ਉਹ ਇਕੱਲਾ ਘੁੰਮਣ ਨਹੀਂ ਗਿਆ ਸੀਗਾ ਅਤੇ ਉਹਨੇ ਸਾਰੀ ਜਾਣਕਾਰੀ ਦਿੱਤੀ ਹੈ। manali ਇੱਕ ਅਭਿਮਾਸ ਨਾਂ ਦੀ ਜਗ੍ਹਾ ਹੈ, ਉੱਥੇ ਇਹ ਗੌਰਮੈਂਟ ਜਿਹੜਾ institute ਹੈਗਾ ਅਤੇ ਇਹਨੂੰ indianarmy run ਕਰਦੀ ਹੈ। ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਪੂਰੇ ਭਾਰਤ ਦੇ ਵਿੱਚੋਂ ਅਤੇ ਨਾ ਹੀ ਕੋਈ ਇੱਥੇ ਹੈਗਾ ਮਤਲਬ ਵੀ ਔਰਤ ਨੇ ਆਉਣਾ, ਬੰਦੇ ਨੇ ਆਉਣਾ, ਜਿਹਦੇ ਦਿਲ ਕਰਦਾ ਬੰਦਾ ਜਾ ਸਕਦਾ, ਭਾਵੇਂ ਉਹ ਮੇਲ ਹੈ, ਫੀਮੇਲ ਹੈ, ਹਰੇਕ ਬੰਦਾ ਇੱਥੇ ਮਤਲਬ ਜਾ ਸਕਦਾ traning ਲੈਣ ਵਾਸਤੇ। ਅੱਛਾ, ਤੁਹਾਨੂੰ ਪਤਾ ਵੀ ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਟੈਨਸ਼ਨ 'ਚ ਰਹਿੰਦਾ ਹੈਗਾ। ਕਿਸੇ ਨੂੰ ਕਾਹਦੀ ਟੈਨਸ਼ਨ ਹੈ, ਕਿਸੇ ਨੂੰ ਕਾਹਦੀ ਟੈਨਸ਼ਨ ਹੈ। ਅਤੇ ਸਭ ਤੋਂ ਜੇ ਆਪਾਂ ਵੇਖੀਏ ਵਧੀਆ ਮਨ ਦੀ ਸ਼ਾਂਤੀ ਵਾਸਤੇ ਇਹ ਜਗ੍ਹਾ ਬਹੁਤ ਜ਼ਿਆਦਾ ਵਧੀਆ, ਜਿੰਨੀ ਵੀ ਕਹਿ ਦਈਏ। ਜੇ ਆਪਾਂ ਕਹਿ ਦਿੰਦੇ meditation ਵਾਸਤੇ, ਦਿਮਾਗ ਨੂੰ ਸਥਿਰ ਕਰਨ ਵਾਸਤੇ। ਇੱਥੇ ਜਿਹੜੇ ਹੁਣ ਮੇਰੇ ਦੋਸਤ ਨਾਲ ਬੰਦੇ ਸੀਗੇ, ਕੋਈ ਆਈ ਪੀ ਐਸ ਅਫਸਰ ਹੈ, ਕੋਈ ਕਿੱਥੇ ਲੱਗਿਆ, ਕੋਈ ਬਹੁਤ ਵੱਡੇ ਘਰੋਂ ਹੈ, ਬਹੁਤ ਦੂਰੋਂ ਦੂਰੋਂ ਲੋਕ ਆਏ ਆ। ਤੁਸੀਂ video 'ਚ ਵੇਖ ਸਕਦੇ ਹੋ, ਬਹੁਤ ਵਧੀਆ ਇਹਨਾਂ ਦਾ institute ਹੈ। ਅਤੇ ਉਹ ਮਹੀਨਾ ਲਾ ਕੇ ਆਇਆ, ਇੱਕ ਮਹੀਨੇ ਦਾ ਕੋਰਸ ਹੈ ਜਿਹਦੀ ਉਹ ਫੀਸ ਲੈਂਦੇ ਆ ਕੋਈ ਵੀਹ ਬਾਈ ਹਜ਼ਾਰ ਦੇ ਲਾਗੇ ਤਾਗੇ। ਉਹਦੇ ਵਿੱਚ ਜਿਹੜਾ ਰਹਿਣਾ ਸਹਿਣਾ ਉਹ ਵੀ ਉਹਨਾਂ ਦਾ, ਜਿਹੜਾ ਖਾਣਾ ਹੈ ਉਹ ਵੀ ਉਹਨਾਂ ਦਾ, ਬ੍ਰੇਕਫਾਸਟ, ਲੰਚ, ਡਿਨਰ, ਹਰੇਕ ਜਿਹੜਾ ਖਾਣਾ ਉਹ ਬਹੁਤ ਵਧੀਆ ਮਤਲਬ ਦਿੱਤਾ ਜਾਂਦਾ। ਐਂ ਨਹੀਂ ਵੀ ਇਕੱਲੀ ਫੋਰਮੈਲਿਟੀ ਕਰੀ ਜਾਂਦੀ, ਪੂਰਾ ਵਧੀਆ ਖਾਣਾ ਦਿੱਤਾ ਜਾਂਦਾ। ਇੱਥੋਂ ਤੱਕ ਜਿਹੜੀ ਰਹਿਣ ਦੀ ਸੁਵਿਧਾ ਉਹ ਵੀ ਉਹਨਾਂ ਦੀ ਹੈ। ਅਤੇ ਉਦੋਂ ਬਾਅਦ ਕੁਛ ਦਿਨ ਤੁਹਾਨੂੰ ਮਤਲਬ ਪਹਿਲਾਂ ਰੱਖਣਗੇ institute 'ਚ, ਰਹਿਣਾ ਵੀ ਤੁਸੀਂ ਉੱਥੇ ਹੀ ਹੈ, ਅਤੇ ਨਾਲ ਤੁਹਾਡੀ ਕਰਾਉਣਗੇ traning. Traning ਦੀਆਂ ਕੁਛ video ਵਿੱਚ ਪਾਈਆਂ ਮੈਂ, ਤੁਸੀਂ ਦੇਖ ਸਕਦੇ ਹੋ। ਉਦੋਂ ਬਾਅਦ ਤੁਹਾਨੂੰ ਲੈ ਕੇ ਜਾਣਗੇ ਉੱਪਰ, ਜਿੱਥੇ ਤੁਸੀਂ ਨਜ਼ਾਰਾ ਵੇਖੋਗੇ ਬਹੁਤ ਵਧੀਆ, ਆਸੇ-ਪਾਸੇ ਬਰਫ਼ ਦੇ ਪਹਾੜ ਹੈ। ਉੱਥੇ camp ਦੇ ਵਿੱਚ ਤੁਹਾਨੂੰ ਕਈ ਦਿਨ ਲਵਾਉਣਗੇ, ਪੂਰੀ ਪ੍ਰੋਪਰ traning ਕਰਾਈ ਜਾਂਦੀ ਹੈ। ਤੁਸੀਂ ਵੇਖੋ ਵੀ ਸਰੀਰ ਦੀ ਐਕਸਰਸਾਈਜ਼ ਹੁੰਦੀ ਹੁੰਦੀ ਹੈ, ਨਾਲ ਦਿਮਾਗ ਦੀ ਵੀ ਹੋ ਜਾਂਦੀ ਹੈ, ਅਤੇ ਜੋ ਅੱਜ ਦੇ ਸਮੇਂ ਬਹੁਤ ਜ਼ਰੂਰੀ ਹੈ। ਬਾਕੀ ਗੱਲ ਐਂ ਆ ਨਾ ਵੀ ਹੁਣ ਜੇ ਤੁਸੀਂ ਮੰਨ ਲਓ ਵੀ ਕਿਤੇ ਘੁੰਮਣ ਜਾਂਦੇ ਹੋ, ਕਿਤੇ ਜਾਂਦੇ ਹੋ, ਲੇਹ ਜਾਂਦੇ ਹੋ, manali ਜਾਂਦੇ ਹੋ, ਕਸੌਲ ਜਾਂਦੇ ਹੋ, ਤਾਂ ਖਰਚਾ ਕਿੰਨਾ ਆਉਂਦਾ। ਅਤੇ ਜੇ ਤੁਸੀਂ ਮਹੀਨਾ ਲਾਉਣਾ ਹੋਵੇ, ਰੋਟੀ ਪਾਣੀ ਦਾ, ਹੋਟਲ ਦਾ ਕਿੰਨਾ ਖਰਚਾ ਆ ਜਾਊਗਾ, ਲੱਖਾਂ ਰੁਪਈਆ ਲੱਗ ਜਾਊਗਾ। ਇੱਥੇ ਸਿਰਫ ਲੈਂਦੇ ਇਹ ਬਾਈ ਹਜ਼ਾਰ ਕੁਛ ਰੁਪਈਏ, ਬਾਈ ਕੁ ਹਜ਼ਾਰ ਜਾਂ ਬਸ ਇੱਥੇ ਲਾਗੇ ਤਾਗੇ ਜੇ। ਬਾਕੀ ਮੈਂ ਨੰਬਰ ਪਾ ਦੂੰਗਾ ਮੇਰੇ ਦੋਸਤ ਦਾ, ਤੁਸੀਂ ਇਹਦੇ ਨਾਲ ਗੱਲ ਕਰ ਸਕਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਦੇ ਦੂਗਾ ਉਹ। ਅਤੇ ਇੰਨੇ ਰੁਪਈਆਂ ਵਿੱਚ ਕੁਛ ਵੀ ਨਹੀਂ ਆਉਂਦਾ ਬਾਈ। ਤੁਸੀਂ ਵੇਖ ਲਓ, ਮਹੀਨਾ ਉਹਨਾਂ ਨੇ ਰੱਖਣਾ ਹੈ, ਸਾਰਾ ਕੁਛ ਉਹਨਾਂ ਦਾ। ਅਤੇ ਇਹ traning ਬਹੁਤ ਲੋਕ ਬਹੁਤ ਸਾਲਾਂ ਤੋਂ ਕਰਨ ਆਉਂਦੇ ਆ ਅਤੇ ਤੁਹਾਨੂੰ ਇੱਥੇ ਸਿੱਖਣ ਨੂੰ ਵੀ ਬਹੁਤ ਕੁਛ ਮਿਲੂਗਾ। ਸਾਰਾ ਕੁਝ ਦੱਸਣਗੇ ਵੀ ਜੇ ਕੱਲ੍ਹ ਨੂੰ ਬਰਫੀਲਾ ਤੂਫਾਨ ਆਉਂਦਾ ਜਾਂ ਤੁਸੀਂ ਕਿਵੇਂ ਸਰਵਾਈਵ ਕਰਨਾ, ਇਕੱਲੀ ਇਕੱਲੀ ਚੀਜ਼ ਦੀ ਤੁਹਾਨੂੰ ਜਿਹੜੀ ਇਹ ਜਾਣਕਾਰੀ ਦੇਣਗੇ।
ਅਤੇ ਬਾਕੀ ਸਭ ਤੋਂ ਵੱਡੀ ਗੱਲ ਵੀ ਇਹ ਗੌਰਮੈਂਟ ਦੇ ਅੰਡਰ ਆ, ਤੁਹਾਨੂੰ ਪਤਾ indianarmy ਦੇ ਅੰਡਰ ਹੈ, ਅਤੇ ਇੱਦੋਂ ਵਧੀਆ ਗੱਲ ਕੀ ਹੋਊਗੀ। ਊਂ ਵੀ ਆਪਾਂ ਜਾਂਦੇ ਰਹਿੰਦੇ ਹਾਂ, ਘੁੰਮਦੇ ਫਿਰਦੇ ਰਹਿੰਦੇ ਹਾਂ, ਕਦੇ ਕਿੱਥੇ ਕਦੇ ਕਿੱਥੇ, ਪਰ ਮੇਰੇ ਹਿਸਾਬ ਨਾਲ ਇੱਥੇ ਬੰਦੇ ਨੂੰ ਨਾਲੇ ਤਾਂ ਗਰਮੀ ਤੋਂ ਰਾਹਤ ਮਿਲ ਜੂ ਮਹੀਨਾ, ਇੱਕ ਵਾਰੀ ਜਾਣਾ ਜ਼ਰੂਰ ਚਾਹੀਦਾ। manali ਦੇ ਲਓ ਨਜ਼ਾਰੇ, ਤੜਕੇ ਤੁਰਿਆ ਬੰਦਾ ਸ਼ਾਮ ਨੂੰ ਪਹੁੰਚ ਸਕਦਾ, ਅਤੇ ਜੇ ਆਪਦੀ ਕਾਰ ਨਹੀਂ ਵੀ ਲੈ ਕੇ ਜਾਣੀ ਤਾਂ ਬਥੇਰੇ ਵਹੀਕਲ ਜਾਂਦੇ ਆ। ਬਾਕੀ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਉਹ ਬਾਈ ਨਿਰਮਲ ਦੇਊਗਾ, ਉਹਦਾ ਮੈਂ ਨੰਬਰ ਪਾ ਦੂੰਗਾ। ਬਾਕੀ ਤੁਸੀਂ ਵਿਊ ਵੇਖੋ ਯਾਰ ਕਿੱਡਾ ਘੈਂਟ ਹੈ, ਕਿੰਨੇ ਵਧੀਆ ਟਰੈਕਿੰਗ ਵੀ ਕਰਾਉਂਦੇ ਆ, ਸਭ ਕੁਛ ਕਰਾਉਂਦੇ ਆ। ਸਾਰੀ ਤੁਹਾਡੀ ਸੇਫਟੀ ਹੋਊਗੀ, ਤੁਹਾਡਾ ਪੂਰਾ ਖਿਆਲ ਰੱਖਿਆ ਜਾਊਗਾ ਇੱਕ ਇੱਕ ਚੀਜ਼ ਦਾ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਣੀ ਉੱਥੇ ਜਾ ਕੇ, ਪੂਰਾ ਵਧੀਆ ਮਾਹੌਲ ਹੋਊਗਾ ਜਿੰਨਾ ਵੀ ਕਹਿ ਦਈਏ। ਬਾਕੀ ਇੱਕ ਗੱਲ ਹੋਰ ਹੈ ਵੀ ਜ਼ਿੰਦਗੀ ਵਿੱਚ ਬੰਦੇ ਨੂੰ ਘੁੰਮਣਾ ਫਿਰਨਾ ਜ਼ਰੂਰ ਚਾਹੀਦਾ ਹੈ। ਇੱਕ ਹੀ ਜ਼ਿੰਦਗੀ ਹੈ, ਦੂਜੀ ਵਾਰੀ ਜ਼ਿੰਦਗੀ ਮਿਲਣੀ ਨਹੀਂ, ਮਿਲੇ ਨਾ ਮਿਲੇ ਆਪਾਂ ਨੂੰ ਪਤਾ ਨਹੀਂ, ਪਰ ਜਿਹੜੀ ਜ਼ਿੰਦਗੀ ਆਪਾਂ ਜਿਉਂ ਰਹੇ ਹਾਂ ਸਾਲ ਵਿੱਚ ਦੀ ਬੰਦਾ ਇੰਨੀ ਕੁ ਰੁਪਈਏ ਤਾਂ ਕੱਢ ਸਕਦਾ, ਕੋਈ ਬੜੀ ਵੱਡੀ ਗੱਲ ਨਹੀਂ। ਭਾਵੇਂ ਉਹ ਕਿੱਡਾ ਹੀ ਚੰਗੇ ਘਰੋਂ ਆ ਜਾਂ ਕਿੱਡਾ ਹੀ ਨਰਮ ਘਰੋਂ ਆ, ਹਰੇਕ ਬੰਦਾ ਵੀਹ ਬਾਈ ਹਜ਼ਾਰ ਤਾਂ ਲਾ ਹੀ ਸਕਦਾ। ਅਤੇ ਸਾਲ ਵਿੱਚ ਦੀ ਇੱਕ ਅੱਧਾ ਟੂਰ ਤਾਂ ਕੱਢਣਾ ਚਾਹੀਦਾ, ਇਹਦੇ ਨਾਲ ਮਾਈਂਡ ਫਰੈਸ਼ ਹੋ ਜਾਂਦਾ ਬੰਦੇ ਦਾ। ਨਾਲੇ ਐਂ ਆ ਵੀ ਇਹ ਤਾਂ ਤੁਹਾਨੂੰ ਬਹੁਤ ਕੁਝ ਦੱਸਣਗੇ, ਤੁਹਾਡਾ ਜਿਹੜਾ ਗੁੱਸਾ ਬੰਦੇ ਨੂੰ ਆਉਂਦਾ ਉਹ ਕਿਵੇਂ ਸ਼ਾਂਤ ਕਰਨਾ, ਮਨ ਦੀ ਸ਼ਾਂਤੀ ਕਿਵੇਂ ਹੈ, ਸਭ ਕੁਝ ਤੁਹਾਨੂੰ ਦੱਸਣਗੇ ਇਕੱਲੀ ਇਕੱਲੀ ਚੀਜ਼। ਅਤੇ ਬਾਕੀ ਯਾਰ ਘੁੰਮੋ ਫਿਰੋ, ਜ਼ਿੰਦਗੀ ਦੇ ਨਜ਼ਾਰੇ ਲਓ, ਅਤੇ ਨਾਲੇ ਘਰਦਿਆਂ ਨੂੰ ਘੁਮਾਓ, ਨਾਲੇ ਆਪ ਘੁੰਮੋ। ਅਤੇ ਹੁਣ ਤਾਂ ਤੁਹਾਨੂੰ ਪਤਾ ਪੰਜਾਬ 'ਚ ਗਰਮੀ ਬਹੁਤ ਪਈ ਜਾਂਦੀ ਹੈ, ਹਰੇਕ ਬੰਦਾ ਘੁੰਮਣ ਜਾਂਦਾ ਹੀ ਹੈ। manali ਵੀ ਬਹੁਤ ਸੋਹਣਾ ਤੁਹਾਨੂੰ ਪਤਾ ਹੀ ਹੈ, ਨਾਲੇ ਬੰਦਾ manali ਘੁੰਮ ਲਏ ਅਤੇ ਨਾਲੇ ਉੱਧਰ ਜਾ ਆਵੇ, ਦੋਨੇ ਕੰਮ ਹੀ ਹੋ ਜਾਣਗੇ। ਅਤੇ ਬਾਕੀ ਤੁਸੀਂ ਵੀਡੀਓ ਵੇਖੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚ ਸਕੇ। ਬਥੇਰੇ ਲੋਕ ਆ ਜਿਹੜੇ ਸਾਰਾ ਦਿਨ ਟੈਨਸ਼ਨਾਂ 'ਚ ਤੁਰੇ ਫਿਰਦੇ ਰਹਿੰਦੇ ਆ, ਦਵਾਈਆਂ ਖਾਈ ਜਾਂਦੇ ਆ, ਪਰ ਇਹ ਸਭ ਤੋਂ ਵਧੀਆ ਇਲਾਜ ਹੈ ਅਤੇ ਸਭ ਤੋਂ ਵਧੀਆ ਐਕਸਰਸਾਈਜ਼ ਆ। ਤੁਹਾਨੂੰ ਇਕੱਲੀ ਇਕੱਲੀ ਚੀਜ਼ ਦੱਸਣਗੇ ਜਿਹੜੇ ਤੁਸੀਂ ਬਾਅਦ 'ਚ ਆਪਦੇ ਘਰੇ ਆ ਕੇ ਵੀ ਤੁਸੀਂ ਉਹ ਚੀਜ਼ ਨੂੰ ਜਾਰੀ ਰੱਖ ਸਕਦੇ ਹੋ। ਵੈਸੇ ਵੀ ਹੁਣ ਆਪਣਾ ਸਾਰਾ ਪੰਜਾਬ ਪਹਾੜਾਂ 'ਚ ਹੀ ਫਿਰਦਾ ਅਤੇ ਐਂ ਆ ਵੀ ਹੁਣ ਜੇ ਕੋਈ manali ਨੇੜੇ ਤੇੜੇ ਫਿਰਦਾ, ਆਪਣੀ ਵੀਡੀਓ ਵੇਖ ਰਿਹਾ, ਤਾਂ ਇੱਕ ਵਾਰੀ ਤੁਸੀਂ ਜਾ ਕੇ ਆਪ ਜ਼ਰੂਰ ਦੇਖ ਕੇ ਆਓ, ਗੇੜਾ ਮਾਰ ਕੇ ਆਓ। ਬਹੁਤ ਵਧੀਆ institute ਹੈ ਜਿੰਨਾ ਵੀ ਕਹਿ ਦਈਏ, ਤੁਹਾਨੂੰ ਬਹੁਤ ਜ਼ਿਆਦਾ ਸਕੂਨ ਮਿਲੂਗਾ। ਆਸੇ ਪਾਸੇ ਕੋਈ ਸ਼ੋਰ ਨਹੀਂ, ਸ਼ਰਾਬਾ ਨਹੀਂ, ਪੂਰਾ ਵਧੀਆ ਵੈਦਰ ਹੈ ਜਿੰਨਾ ਵੀ ਕਹਿ ਦਈਏ। ਬਾਕੀ ਤੁਹਾਨੂੰ ਵੀਡੀਓ ਦਾ ਅੰਦਾਜ਼ਾ ਹੋ ਹੀ ਗਿਆ ਹੋਣਾ। ਅਤੇ ਬਾਕੀ ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ। ਰੱਬ ਰੱਖਾ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇੱਕ ਵਾਰੀ ਹੋਰ ਕਹਿਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਨੰਬਰ ਜਿਹੜਾ ਦਿੱਤਾ ਬਾਈ ਨਿਰਮਲ ਦਾ, ਉਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ੍ਹ ਨੂੰ।